ਹਾਲੇਲੂਇਆ। ਦੂਜੀ ਵਜ੍ਹਾ ਆ ਬਿਮਾਰੀ ਦੀ ਦੁਸ਼ਟ ਆਤਮਾ। ਕਈ ਵਾਰੀ ਦੁਸ਼ਟ ਆਤਮੇ ਤੁਹਾਡੇ ਜੀਵਨ ਦੇ ਵਿੱਚ ਹੁੰਦੇ ਆ, ਉਹ ਤੁਹਾਨੂੰ ਬਹੁਤ ਦੁਖੀ ਕਰਦੇ ਆ, ਬਹੁਤ ਬਿਮਾਰ ਕਰਦੇ ਆ। ਉਹਨਾਂ ਚੀਜ਼ਾਂ ਦਾ ਕਰਕੇ ਬਿਮਾਰੀ ਆਉਂਦੀ ਹੈ। ਪਰ ਯਾਦ ਰੱਖੋ, ਦੁਸ਼ਟ ਆਤਮੇ ਉਦੋਂ ਹੀ ਆਉਂਦੇ ਆ, ਜ਼ਿਆਦਾਤਰ ਉਦੋਂ ਆਉਂਦੇ ਆ ਜਦੋਂ ਸਾਡੇ ਜੀਵਨ 'ਚ ਪਾਪ ਹੁੰਦਾ ਹੈ, ਕਿ ਉਹਨਾਂ ਦੇ ਆਉਣ ਦਾ ਰਾਹ ਖੁੱਲਾ ਹੁੰਦਾ ਹੈ। ਔਰ ਜਦੋਂ ਦੁਸ਼ਟ ਆਤਮੇ ਜੀਵਨ ਦੇ ਵਿੱਚ ਹੁੰਦੇ ਆ, ਉਦੋਂ ਵੀ ਬਿਮਾਰੀ ਜੀਵਨ ਦੇ ਵਿੱਚ ਆਉਣ ਦੇ ਬਹੁਤ ਜ਼ਿਆਦਾ ਕਾਰਨ ਹੁੰਦੇ ਆ। ਤੁਸੀਂ ਦੇਖਿਓ, ਕਈ ਇਨਸਾਨ ਆ, ਉਹ ਆਪਣੀਆਂ ਬਾਰ-ਬਾਰ ਸਕੈਨਿੰਗਸ ਕਰਾਉਂਦੇ ਆ, ਰਿਪੋਰਟਸ ਕਰਾਉਂਦੇ ਆ, ਖੂਨ ਚੈੱਕ ਕਰਾਉਂਦੇ ਆ, ਸਿਰ ਤੋਂ ਪੈਰਾਂ ਤੱਕ ਦੇ ਸਾਰੇ ਜਿੰਨੇ ਡਾਕਟਰਾਂ ਨੇ ਉਹਨਾਂ ਨੂੰ ਟੈਸਟ ਦਿੱਤੇ, ਸਾਰੇ ਉਹ ਟੈਸਟ ਕਰਵਾਉਂਦੇ, ਪਰ ਉਹਨਾਂ ਦੀ ਰਿਪੋਰਟ 'ਚ ਕੁਝ ਵੀ ਨਹੀਂ ਆਉਂਦਾ। ਪਰ ਉਹ ਹੁੰਦੇ ਬਿਮਾਰ ਆ। ਔਰ ਜਦੋਂ ਰਿਪੋਰਟਾਂ ਵਿੱਚ ਕੁਝ ਨਹੀਂ ਆਉਂਦਾ, ਡਾਕਟਰ ਕਹਿੰਦੇ ਸਾਡੀ ਸਮਝ ਦੇ ਬਾਹਰ ਆ, ਸਾਨੂੰ ਸਮਝ ਨਹੀਂ ਆ ਰਹੀ ਵੀ ਤੁਹਾਡਾ ਇਲਾਜ ਕੀ ਕਰੀਏ, ਕਿਹੜੀ ਦਵਾਈ ਤੁਹਾਨੂੰ ਦਈਏ, ਕਿਉਂਕਿ ਤੁਹਾਡੀਆਂ ਰਿਪੋਰਟਾਂ ਵਿੱਚ ਕੁਝ ਵੀ ਨਹੀਂ ਆ ਰਿਹਾ। ਤਾਂ ਜਦੋਂ ਇਹੋ ਜਿਹੀ ਸਿਚੁਏਸ਼ਨ ਆ ਤੇ ਉੱਥੇ ਵੀ ਸਾਨੂੰ ਇਹੀ ਸਮਝ ਆਉਂਦਾ ਕਿ ਦੁਸ਼ਟ ਆਤਮਾ ਇਹਦੇ ਜੀਵਨ ਦੇ ਵਿੱਚ ਆ, ਜਿਹੜਾ ਇਹਨੂੰ ਕਸ਼ਟ ਦੇ ਰਿਹਾ ਇਹਦੇ ਜਿਸਮ ਦੇ ਵਿੱਚ, ਔਰ ਇਹਨੂੰ ਮਾਨਸਿਕ ਤੌਰ ਤੇ ਜਿਹੜਾ ਆ ਉਹ ਕਸ਼ਟ ਦੇ ਰਿਹਾ ਆ। ਬਹੁਤ ਸਾਰੇ ਲੋਕ ਆ, ਉਹ ਖਾ ਹੀ ਨਹੀਂ ਪਾਉਂਦੇ ਕੁਛ, ਉਹਨਾਂ ਦੇ ਲਿਵਰ ਚੈੱਕ ਕਰਾਓ, ਸਾਰਾ ਕੁਝ ਠੀਕ ਆਉਂਦਾ ਆ, ਪਰ ਉਹਨਾਂ ਤੋਂ ਕੁਛ ਖਾਧਾ ਨਹੀਂ ਜਾਂਦਾ। ਉਹ ਸੁੱਕਦੇ ਜਾ ਰਹੇ ਆ, ਪਰ ਉਹਨਾਂ ਦੇ ਸੁੱਕਣ ਦੀ ਵਜ੍ਹਾ ਨਹੀਂ ਪਤਾ ਲੱਗ ਰਹੀ। ਕੋਈ ਬਹੁਤ ਮੋਟਾ ਹੋ ਰਿਹਾ ਆ, ਉਹਦੇ ਮੋਟਾਪੇ ਦੀ ਵਜ੍ਹਾ ਨਹੀਂ ਪਤਾ ਲੱਗ ਰਹੀ। ਥਾਇਰਾਇਡ ਚੈੱਕ ਕਰਾਉਂਦੇ ਆ, ਉਹ ਵੀ ਨਾਰਮਲ ਆਉਂਦਾ ਆ, ਹੋਰ ਸਾਰੀਆਂ ਚੀਜ਼ਾਂ ਵੀ ਨਾਰਮਲ ਆਉਂਦੀਆਂ ਆ। ਤਾਂ ਕਿਤੇ ਨਾ ਕਿਤੇ ਪਾਪ ਅਤੇ ਸ਼ੈਤਾਨ ਜਿਹੜਾ ਆ ਉਹ ਜੀਵਨ ਦੇ ਵਿੱਚ ਆ, ਜਿਹਦਾ ਕਰਕੇ ਬਿਮਾਰੀ ਜਿਹੜੀ ਆ ਉਹ ਬਣੀ ਹੋਈ ਆ। ਆਪਾਂ ਦੇਖਦੇ ਲੂਕਾ ਦੀ ਕਿਤਾਬ, ਉਹਦਾ 11 ਨੰਬਰ ਅਧਿਆਇ, ਉਹਦੀ 14 ਨੰਬਰ ਪੰਕਤੀ ਦੇ ਵਿੱਚ ਲਿਖਿਆ, ਉਹ ਇੱਕ ਗੂੰਗੇ ਭੂਤ ਨੂੰ ਕੱਢਦਾ ਪਿਆ ਸੀ ਅਤੇ ਇਉਂ ਹੋਇਆ ਕਿ ਜਾਂ ਭੂਤ ਨਿਕਲ ਗਿਆ ਤਾਂ ਉਹ ਗੂੰਗਾ ਬੋਲਣ ਲੱਗ ਪਿਆ ਔਰ ਉਹ ਲੋਕ ਹੈਰਾਨ ਹੋਏ। ਹਾਲੇਲੂਇਆ। ਇੱਥੇ ਆਪਾਂ ਦੇਖਦੇ ਆ ਕਿ ਇੱਕ ਦੁਸ਼ਟ ਆਤਮਾ ਨੇ ਇੱਕ ਬੰਦੇ ਨੂੰ ਗੂੰਗਾ ਕੀਤਾ ਹੋਇਆ ਹੈ। ਗੂੰਗਾਪਨ ਉਹਦੀ ਬਿਮਾਰੀ ਨਹੀਂ ਆ ਇਸ ਜਗ੍ਹਾ ਤੇ। ਗੂੰਗਾਪਨ ਉਸ ਬੰਦੇ ਦੀ ਬਿਮਾਰੀ ਨਹੀਂ, ਪਰ ਇੱਕ ਦੁਸ਼ਟ ਆਤਮਾ ਉਹਦੇ ਅੰਦਰ ਆ ਜਿਨੇ ਉਹਨੂੰ ਗੂੰਗਾ ਕੀਤਾ ਹੋਇਆ ਹੈ। ਔਰ ਲਿਖਿਆ, ਉਹ ਗੂੰਗੇ ਭੂਤ ਨੂੰ ਕੱਢਦਾ ਪਿਆ ਸੀ ਅਤੇ ਇਹ ਹੋਇਆ ਕਿ ਜਦੋਂ ਭੂਤ ਨਿਕਲ ਗਿਆ ਤਾਂ ਗੂੰਗਾ ਬੋਲਣ ਲੱਗ ਗਿਆ। ਜਦੋਂ ਭੂਤ ਨਿਕਲ ਗਿਆ, ਜਦੋਂ ਦੁਸ਼ਟ ਆਤਮਾ ਨਿਕਲ ਗਿਆ, ਤਾਂ ਵਚਨ ਦੇ ਵਿੱਚ ਲਿਖਿਆ ਗੂੰਗਾ ਬੋਲਣ ਲੱਗ ਪਿਆ।
ਇਸ ਲਈ ਅਗਰ ਤੁਹਾਡੇ ਜੀਵਨ ਦੇ ਵਿੱਚ ਜਿਹੜੀਆਂ ਬਿਮਾਰੀਆਂ ਆ, ਪਰੇਸ਼ਾਨੀਆਂ ਆ, ਦੁੱਖ ਆ, ਕਸ਼ਟ ਆ, ਜੋ ਦੁਸ਼ਟ ਆਤਮਾ ਦਾ ਕਰਕੇ ਆ, ਤਾਂ ਉਹਨਾਂ ਦੁਸ਼ਟ ਆਤਮਿਆਂ ਤੋਂ ਨਿਜਾਤ ਪਾਉਣ ਵਾਲੀ ਪ੍ਰਾਰਥਨਾ ਕਰਨੀ ਸ਼ੁਰੂ ਕਰੋ। ਪਰਮੇਸ਼ਵਰ ਦੇ ਦਾਸਾਂ ਕੋਲੋਂ, ਚੁਣਿਆ ਹੋਇਆਂ ਕੋਲੋਂ ਪ੍ਰਾਰਥਨਾ ਕਰਵਾਓ। ਉਹ ਝਿੜਕਣ ਉਸ ਦੁਸ਼ਟ ਆਤਮਾ ਨੂੰ ਔਰ ਉਹ ਦੁਸ਼ਟ ਆਤਮਾ ਨਿਕਲ ਜੂਗਾ। ਔਰ ਫਿਰ ਜਦੋਂ ਦੁਸ਼ਟ ਆਤਮਾ ਨਿਕਲ ਜੂਗਾ, ਜਿੱਦਾਂ ਇਹ ਗੂੰਗਾ ਬੋਲਣ ਲੱਗ ਪਿਆ, ਇਸੇ ਹੀ ਤਰੀਕੇ ਦੇ ਨਾਲ ਉਹ ਚੀਜ਼ਾਂ ਜਿਹੜੀਆਂ ਦੁਸ਼ਟ ਆਤਮਾ ਦਾ ਕਰਕੇ ਰੁਕੀਆਂ ਹੋਈਆਂ ਆ, ਜਦੋਂ ਦੁਸ਼ਟ ਆਤਮਾ ਨਿਕਲ ਜੂਗਾ, ਤੁਹਾਡੀਆਂ ਬਰਕਤਾਂ ਤੁਹਾਨੂੰ ਮਿਲ ਜਾਣਗੀਆਂ, ਤੁਹਾਡੀਆਂ ਪਰੇਸ਼ਾਨੀਆਂ ਦਾ ਹੱਲ ਹੋ ਜੂਗਾ, ਤੁਹਾਡੀਆਂ ਬਿਮਾਰੀਆਂ ਤੋਂ ਤੁਸੀਂ ਚੰਗੇ ਹੋ ਜਾਓਗੇ, ਸ਼ਿਫਾ ਦੀ ਗਵਾਹੀ ਦੇ ਨਾਲ ਤੁਸੀਂ ਖੜੇ ਹੋ ਜਾਓਗੇ। ਜਦੋਂ ਦੁਸ਼ਟ ਆਤਮਾ ਤੁਹਾਡੇ ਜੀਵਨ ਚੋਂ ਨਿਕਲ ਜਾਊਗਾ, ਤੁਹਾਡੇ ਪਰਿਵਾਰ ਚੋਂ ਨਿਕਲ ਜਾਊਗਾ। ਕਈ ਘਰਾਂ ਦੇ ਹਾਲਾਤ ਆ ਕਿ ਇੱਕ ਬੰਦਾ ਠੀਕ ਹੁੰਦਾ, ਉਹਨੂੰ ਡਾਕਟਰ ਦੇ ਦਵਾਈ ਦਵਾ ਕੇ ਲਿਆਉਂਦੇ ਆ, ਦੂਜਾ ਮੰਜੇ ਤੇ ਪੈ ਜਾਂਦਾ ਆ। ਫਿਰ ਦੂਜੇ ਨੂੰ ਦਵਾਈ ਦਵਾਉਂਦੇ ਆ, ਫਿਰ ਹੋਰ ਕੋਈ ਮੰਜੇ ਤੇ ਪੈ ਜਾਂਦਾ। ਘਰ 'ਚ ਕੋਈ ਨਾ ਕੋਈ ਬਿਮਾਰ ਰਹਿੰਦਾ ਹੀ ਆ। ਕੋਈ ਵੀ ਇਹੋ ਜਿਹਾ ਟਾਈਮ ਨਹੀਂ ਹੁੰਦਾ ਜਦੋਂ ਸਾਰੇ ਜਾਣੇ ਤੰਦਰੁਸਤ ਹੋਣ। ਤਾਂ ਉਹਦਾ ਮਤਲਬ ਹੈ ਕਿ ਦੁਸ਼ਟ ਆਤਮਾ ਕਦੀ ਕਿਸੇ ਨੂੰ ਫੜਦਾ ਆ, ਕਦੀ ਕਿਸੇ ਨੂੰ ਫੜਦਾ ਆ, ਤੇ ਉਹ ਪਰੇਸ਼ਾਨ ਕਰਦਾ ਆ ਉਹਨਾਂ ਨੂੰ ਬਿਮਾਰੀਆਂ ਦੇ ਰਾਹੀਂ। ਤੇ ਉਹਨਾਂ ਨੂੰ ਲੱਗ ਰਿਹਾ ਹੁੰਦਾ ਕਿ ਇਹ ਉਦਾਂ ਹੀ ਹੋ ਰਿਹਾ ਆ, ਇਸ ਲਈ ਉਹ ਇਸ ਚੀਜ਼ ਤੋਂ ਅਣਜਾਣ ਰਹਿੰਦੇ ਆ। ਪਰ ਬਹੁਤ ਸਾਰੀਆਂ ਚੀਜ਼ਾਂ ਆ ਜਿਨ੍ਹਾਂ ਤੋਂ ਤੁਸੀਂ ਅਣਜਾਣ ਆ, ਪਰ ਤੁਹਾਨੂੰ ਉਹ ਜਾਣਨ ਦੀ ਜ਼ਰੂਰਤ ਆ ਤਾਂ ਜੋ ਤੁਸੀਂ ਉਹਨਾਂ ਚੀਜ਼ਾਂ ਤੋਂ ਨਿਜਾਤ ਪਾ ਸਕੋ। ਇਸ ਲਈ ਅਸੀਂ ਵਚਨ ਦੇ ਰਾਹੀਂ ਦੇਖਦੇ ਆ ਕਿ ਬਿਮਾਰੀ ਦਾ ਇੱਕ ਕਾਰਨ ਦੁਸ਼ਟ ਆਤਮੇ ਵੀ ਆ। ਪਹਿਲਾ ਕਾਰਨ ਅਸੀਂ ਦੇਖਿਆ ਸੀ ਪਾਪ, ਦੂਜਾ ਕਾਰਨ ਅਸੀਂ ਦੇਖਿਆ ਦੁਸ਼ਟ ਆਤਮੇ, ਤੇ ਹੁਣ ਅਸੀਂ ਤੀਜੇ ਕਾਰਨ ਵੱਲ ਨੂੰ ਗੌਰ ਕਰਦੇ ਹਾਂ। ਜਦੋਂ ਅਸੀਂ ਆਤਮਿਕ ਤਰੱਕੀ ਕਰਨ ਲੱਗਦੇ ਆ, ਉਦੋਂ ਵੀ ਬਿਮਾਰੀਆਂ ਆ ਜਾਂਦੀਆਂ ਆ, ਉਦੋਂ ਵੀ ਪਰੇਸ਼ਾਨੀਆਂ ਤੇ ਦੁੱਖ ਆ ਜਾਂਦੇ ਆ। ਇਹ ਤੁਸੀਂ ਚੈੱਕ ਕਰਨਾ ਆ ਆਪਣਾ ਲੈਵਲ ਕਿ ਤੁਸੀਂ ਕਿਹੜੇ ਲੈਵਲ ਦੇ ਵਿੱਚ ਆ, ਕੀ ਵਾਕਿਆ ਹੀ ਤੁਸੀਂ ਆਤਮਾ ਦੀ ਤਰੱਕੀ ਦੇ ਉਸ ਲੈਵਲ ਦੇ ਵਿੱਚ ਹੈਗੇ ਆ ਜਿਸ ਲੈਵਲ ਦੇ ਵਿੱਚ ਜਾ ਕੇ ਦੁਸ਼ਟ ਆਤਮਾ ਘਬਰਾਵੇ ਅਤੇ ਤੁਹਾਨੂੰ ਪਰੇਸ਼ਾਨ ਕਰਨ ਲੱਗੇ ਕਿ ਕਿਤੇ ਅੱਗੇ ਨਾ ਵੱਧ ਜਾਵੇ। ਹੁਣ ਜਿਹੜਾ ਬੰਦਾ ਪ੍ਰਾਰਥਨਾ ਹੀ ਨਹੀਂ ਕਰਦਾ, ਜਿਹੜਾ ਬੰਦਾ ਕਦੀ ਵਚਨ ਹੀ ਨਹੀਂ ਪੜ੍ਹਦਾ, ਉਸ ਬੰਦੇ ਦੇ ਜੀਵਨ ਦੇ ਵਿੱਚ ਇੱਕ ਵਾਲਾ ਕਾਰਨ ਬਣ ਹੀ ਨਹੀਂ ਸਕਦਾ ਕਿ ਉਹਦੀ ਆਤਮਿਕ ਤਰੱਕੀ ਦੇ ਵੇਲੇ ਉਹਦੇ ਉੱਤੇ ਬਿਮਾਰੀ ਆਵੇ, ਕਿਉਂਕਿ ਆਤਮਿਕ ਤਰੱਕੀ ਵੱਲ ਨੂੰ ਤੇ ਉਹ ਪੈਰ ਹੀ ਨਹੀਂ ਪੁੱਟਦਾ। ਜਿਹੜਾ ਬੰਦਾ ਝੂਠ ਬੋਲਦਾ ਰਹਿੰਦਾ, ਚੋਰੀਆਂ ਕਰਦਾ ਰਹਿੰਦਾ, ਚੁਗਲੀਆਂ ਕਰਦਾ ਰਹਿੰਦਾ, ਲੜਾਈ ਝਗੜੇ ਦੇ ਵਿੱਚ ਪਿਆ ਰਹਿੰਦਾ, ਅਗਰ ਉਹ ਇਹ ਆਪਣੇ ਮਨ ਦੇ ਵਿੱਚ ਧਰਵਾਸਾ ਰੱਖ ਕੇ ਬਹਿ ਜਾਵੇ ਕਿ ਮੇਰੀ ਤੇ ਆਤਮਿਕ ਤਰੱਕੀ ਹੋ ਰਹੀ ਆ, ਤਦ ਮੈਂ ਪਰੇਸ਼ਾਨ ਆ, ਤਦ ਕਰਕੇ ਮੇਰੇ ਤੇ ਬਿਮਾਰੀ ਆ, ਤੇ ਉਹ ਤੇ ਫਿਰ ਆਪਣੇ ਆਪ ਨੂੰ ਧੋਖਾ ਦੇਣ ਵਾਲੀ ਗੱਲ। ਉਹਨੂੰ ਇਹ ਚੈੱਕ ਕਰਨ ਦੀ ਜ਼ਰੂਰਤ ਹੈ ਕਿ ਆਤਮਿਕ ਤਰੱਕੀ ਵਾਲੇ ਰਾਹ ਤੇ ਮੈਂ ਤੁਰਿਆ ਵੀ ਆ ਕਿ ਨਹੀਂ।
ਇਹ ਵਾਲਾ ਕਾਰਨ ਉਹਨਾਂ ਦੇ ਲਈ ਆ ਜਿਹੜੇ ਆਪਣੇ ਪ੍ਰਾਰਥਨਾ ਦਾ ਸਮਾਂ ਵਧਾਉਂਦੇ ਆ, ਜਿਹੜੇ ਵਰਤ ਰੱਖਣਾ ਸ਼ੁਰੂ ਕਰਦੇ ਆ, ਜਿਹੜੇ ਪਵਿੱਤਰ ਵਚਨ ਨੂੰ ਪੜ੍ਹਨਾ ਸ਼ੁਰੂ ਕਰਦੇ ਆ, ਪਵਿੱਤਰ ਵਚਨ ਨੂੰ ਸੁਣਨਾ ਸ਼ੁਰੂ ਕਰਦੇ ਆ ਔਰ ਮੰਗਦੇ ਆ ਪ੍ਰਭੂ ਦੇ ਕੋਲੋਂ ਕਿ ਪ੍ਰਭੂ, ਸਾਡੀ ਆਤਮਿਕ ਤਰੱਕੀ ਹੋਵੇ। ਤੇ ਉਹ ਜਦੋਂ ਹੀ ਪ੍ਰਾਰਥਨਾ ਵਧਾਉਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਦੇ ਸਰੀਰ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਆਉਣ ਲੱਗ ਜਾਂਦੀ ਆ। ਕਈਆਂ ਨੂੰ ਬੈਕ ਦੀ ਪ੍ਰੋਬਲਮ, ਕਈਆਂ ਨੂੰ ਹਿਪਸ ਦੀ, ਚੂਲਿਆਂ ਦੀ ਪ੍ਰੋਬਲਮ, ਰੀੜ੍ਹ ਦੀ ਹੱਡੀ ਦੀ ਪ੍ਰੋਬਲਮ। ਪਰ ਯਾਦ ਰੱਖੋ, ਉਹ ਜਿਹੜੀ ਪ੍ਰੋਬਲਮ ਆ ਨਾ, ਉਹ ਟੈਂਪਰੇਰੀਲੀ ਆ, ਪਰਮਾਨੈਂਟ ਨਹੀਂ ਹੈਗੀ। ਉਹ ਅਸਥਾਈ ਆ, ਸਥਾਈ ਨਹੀਂ ਆ। ਉਹ ਸਿਰਫ ਇਸ ਲਈ ਆ ਕਿ ਤੁਸੀਂ ਸਤਾਏ ਜਾਵੋ ਬਿਮਾਰੀ ਦੇ ਰਾਹੀਂ ਜਾਂ ਪਰੇਸ਼ਾਨੀ ਦੇ ਰਾਹੀਂ, ਤੇ ਤੁਹਾਡਾ ਪ੍ਰਾਰਥਨਾ ਦਾ ਸਮਾਂ ਖਰਾਬ ਹੋ ਜੇ, ਵਚਨ ਪੜ੍ਹਨ ਨੂੰ ਦਿਲ ਨਾ ਕਰੇ ਔਰ ਤੁਸੀਂ ਸੋਚੋ, ਮੈਂ ਆਤਮਿਕ ਤਰੱਕੀ ਨੂੰ ਕੀ ਕਰਨਾ, ਮੇਰਾ ਤੇ ਸਰੀਰ ਹੀ ਪਰੇਸ਼ਾਨ ਹੈ। ਉਹ ਇਸ ਲਈ ਆ। ਕਈਆਂ ਦੇ ਸਿਰ ਪੀੜ ਸ਼ੁਰੂ ਹੋ ਜਾਣੀ, ਕਈ ਵਰਤ ਰੱਖਣ ਲੱਗਦੇ, ਚਰਚ ਨੂੰ ਆਉਣਾ ਸ਼ੁਰੂ ਕਰਦੇ, ਆਪਣੇ ਜੀਵਨ ਦਾ ਸੁਧਾਰ ਕਰਨਾ ਸ਼ੁਰੂ ਕਰਦੇ ਆ, ਬੁਰੀਆਂ ਆਦਤਾਂ ਨੂੰ ਛੱਡਣਾ ਉਹਨਾਂ ਨੇ ਸ਼ੁਰੂ ਕੀਤਾ ਹੁੰਦਾ। ਪਰ ਕੀ ਹੁੰਦਾ, ਉਹਨਾਂ ਦਾ ਵਿਰੋਧ ਬਹੁਤ ਵੱਧ ਜਾਂਦਾ ਆ, ਉਹਨਾਂ ਦੇ ਘਰ ਦੇ ਉਹਨਾਂ ਨੂੰ ਸਤਾਉਣਾ ਸ਼ੁਰੂ ਕਰ ਦਿੰਦੇ, ਉਹਨਾਂ ਦੇ ਨਿਆਣੇ ਆਖੇ ਲੱਗਣੋਂ ਹਟ ਜਾਂਦੇ ਆ ਤੇ ਉਹ ਸੋਚਣ ਲੱਗ ਜਾਂਦੇ ਕਿ ਮੈਂ ਤਾਂ ਧਾਰਮਿਕਤਾ ਦੇ ਕੰਮ ਕਰ ਰਿਹਾ ਆ, ਮੈਂ ਚੰਗੇ ਪਾਸੇ ਲੱਗਾ ਹੋਇਆ ਆ, ਮੇਰੇ ਨਾਲ ਇਦਾਂ ਕਿਉਂ ਹੋ ਰਿਹਾ ਆ? ਕਿ ਸ਼ਾਇਦ ਮੈਂ ਕੁਝ ਇਹੋ ਜਿਹਾ ਕਰ ਰਿਹਾ ਆ ਜਿਹੜਾ ਗਲਤ ਆ। ਜਾਂ ਫਿਰ ਉਹ ਡਰ ਦੇ ਮਾਰੇ ਪ੍ਰਾਰਥਨਾ ਬੰਦ ਕਰ ਦਿੰਦੇ ਆ ਕਿ ਮੈਂ ਜਦੋਂ ਦੀ ਪ੍ਰਾਰਥਨਾ ਕਰਨੀ ਸ਼ੁਰੂ ਕੀਤੀ, ਉਦੋਂ ਦਾ ਇਦਾਂ ਹੋ ਰਿਹਾ ਆ। ਤਾਂ ਯਾਦ ਰੱਖੋ, ਪ੍ਰਾਰਥਨਾ ਕਰਨੀ ਬੰਦ ਨਹੀਂ ਕਰਨੀ। ਅਯੂਬ ਇੱਕ ਧਰਮੀ ਜਨ ਹੋਇਆ, ਪਰਮੇਸ਼ਵਰ ਦਾ ਬੰਦਾ ਅਯੂਬ ਇੱਕ ਧਰਮੀ ਜਨ ਹੋਇਆ। ਵੈਰੀ ਉਦੋਂ ਤੱਕ ਉਹਨੂੰ ਛੂਹ ਨਹੀਂ ਸਕਿਆ ਜਦੋਂ ਤੱਕ ਪਰਮੇਸ਼ਵਰ ਨੇ ਸ਼ੈਤਾਨ ਨੂੰ ਛੁੱਟੀ ਨਹੀਂ ਦਿੱਤੀ ਉਹਨੂੰ ਛੂਹਣ ਦੀ। ਔਰ ਵਚਨ ਦੇ ਵਿੱਚ ਲਿਖਿਆ ਆ ਕਿ ਉਹਦੇ ਸਿਰ ਦੇ ਵਿੱਚ, ਅਯੂਬ ਦੇ ਸਿਰ ਦੇ ਵਿੱਚ ਫੋੜੇ ਵੀ ਹੋਏ, ਜਿਸਮ ਦੇ ਉੱਤੇ ਫੋੜੇ ਵੀ ਹੋਏ। ਕਹਿੰਦਾ ਉਂਗਲੀ ਰੱਖਣ ਲਈ ਵੀ ਥਾਂ ਬਾਕੀ ਨਹੀਂ ਸੀ, ਇੰਨੇ ਫੋੜੇ ਉਹਦੇ ਜਿਸਮ ਦੇ ਉੱਤੇ ਹੋ ਗਏ ਸੀ। ਉਹ ਰਿਸਦੇ ਸੀ, ਪਸ ਨਿਕਲਦੀ ਸੀ ਉਹਦੇ ਫੋੜਿਆਂ ਦੇ ਵਿੱਚੋਂ ਔਰ ਉਹ ਸੁਆਹ ਮਲਦਾ ਸੀ ਉਹਨਾਂ ਫੋੜਿਆਂ ਦੇ ਉੱਤੇ, ਉਹ ਤੁਰ ਨਹੀਂ ਸੀ ਸਕਦਾ। ਇਸ ਲੈਵਲ ਤੇ ਕਸ਼ਟ ਉਹਦੇ ਸਰੀਰ ਦੇ ਉੱਤੇ ਸੀਗਾ। ਉਹਦੀਆਂ ਧੀਆਂ ਸਾਰੀਆਂ ਮਰ ਗਈਆਂ, ਉਹਦੇ ਪੁੱਤਰ ਸਾਰੇ ਮਰ ਗਏ, ਉਹਦਾ ਮਾਲ ਡੰਗਰ ਸਾਰਾ ਮਰ ਗਿਆ। ਉਹ ਇੱਕ ਚੰਗੇ ਲੈਵਲ ਤੇ ਸੀਗਾ ਔਰ ਵੱਧਦਾ ਜਾ ਰਿਹਾ ਸੀ। ਵਚਨ ਸਾਨੂੰ ਦੱਸਦਾ, ਉਹ ਇੱਕ ਧਰਮੀ ਜਨ ਸੀ ਜਿਹਨੇ ਕਦੀ ਵੀ ਪਰਮੇਸ਼ਵਰ ਦੀ ਇੱਛਾ ਦੇ ਵਿਰੁੱਧ ਕੁਝ ਵੀ ਨਹੀਂ ਕੀਤਾ। ਇੱਥੋਂ ਤੱਕ ਕਿ ਜਾਨਵਰਾਂ ਨਾਲ ਵੀ ਉਹਨੇ ਕਦੀ ਬੁਰਾ ਸਲੂਕ ਨਹੀਂ ਕੀਤਾ ਸੀ, ਮਨੁੱਖਾਂ ਨਾਲ ਤਾਂ ਉਹ ਸੋਚਿਆ ਵੀ ਨਹੀਂ ਹੋਊਗਾ ਉਹਨੇ ਕਦੀ।
ਪਰ ਉਹਦੇ ਜੀਵਨ ਦੇ ਉੱਤੇ ਇੰਨਾ ਵੱਡਾ ਕਸ਼ਟ ਆਇਆ। ਪਰ ਜੇ ਤੁਸੀਂ ਅਯੂਬ ਦੀ ਕਹਾਣੀ ਨੂੰ ਪੂਰਾ ਪੜ੍ਹੋ ਤੇ ਵਚਨ ਸਾਨੂੰ ਬਿਆਨ ਕਰਦਾ, ਅਯੂਬ ਬੈਕਸਲਾਈਡ ਨਹੀਂ ਹੋਇਆ, ਅਯੂਬ ਧਾਰਮਿਕਤਾ ਦੇ ਰਾਹ ਤੋਂ ਭਟਕਿਆ ਨਹੀਂ, ਉਹਨੇ ਪ੍ਰਭੂ ਨੂੰ ਛੱਡਿਆ ਨਹੀਂ, ਉਹਨੇ ਫਿਟਕਾਰਿਆ ਨਹੀਂ, ਉਹਨੇ ਕੋਈ ਗਲਤ ਗੱਲ ਨਹੀਂ ਬੋਲੀ। ਆਪਣੇ ਆਪ ਨੂੰ ਉਹਨੇ ਗਲਤ ਕਹਿ ਲਿਆ, ਪਰ ਪਰਮੇਸ਼ਵਰ ਦੇ ਵਿਰੁੱਧ ਉਹਨੇ ਕੁਝ ਵੀ ਗਲਤ ਨਹੀਂ ਬੋਲਿਆ। ਤੇ ਵਚਨ ਸਾਨੂੰ ਇਦਾਂ ਦੱਸਦਾ ਆ ਕਿ ਜੇ ਉਹ ਬਣਿਆ ਰਿਹਾ, ਉਸ ਟੈਸਟ ਦੇ ਵਿੱਚ ਉਹ ਜਿਹੜਾ ਆ ਪਾਸ ਹੋਇਆ, ਤਾਂ ਜੋ ਕੁਝ ਉਹਦੇ ਕੋਲ ਪਹਿਲਾਂ ਸੀ ਉਹਦੇ ਨਾਲੋਂ ਕਈ ਗੁਣਾ ਜ਼ਿਆਦਾ ਉਹਨੂੰ ਜਿਹੜਾ ਆ ਮਿਲਿਆ। ਉਹਦੀਆਂ ਧੀਆਂ ਪਹਿਲੀਆਂ ਧੀਆਂ ਦੇ ਨਾਲੋਂ ਵੀ ਜ਼ਿਆਦਾ ਸੋਹਣੀਆਂ ਸੀ। ਵਚਨ 'ਚ ਲਿਖਿਆ ਪੂਰੇ ਦੇਸ਼ ਵਿੱਚ ਉਹਦੀਆਂ ਧੀਆਂ ਵਰਗੀਆਂ ਸੁਨੱਖੀਆਂ ਨਹੀਂ ਸੀ ਕੋਈ ਵੀ ਕੁੜੀਆਂ। ਔਰ ਉਹਦਾ ਮਾਲ ਡੰਗਰ ਪਹਿਲਾਂ ਨਾਲੋਂ ਜ਼ਿਆਦਾ ਹੋ ਗਿਆ, ਉਹਦੇ ਪੁੱਤਰ ਪਹਿਲਾਂ ਦੇ ਨਾਲੋਂ ਜ਼ਿਆਦਾ ਹੋ ਗਏ, ਉਹਦੇ ਕਾਮੇ ਪਹਿਲਾਂ ਦੇ ਨਾਲੋਂ ਜ਼ਿਆਦਾ ਹੋ ਗਏ, ਧਨ ਦੌਲਤ ਸਭ ਕਾਹੇ ਦੇ ਵਿੱਚ ਉਹ ਪਹਿਲਾਂ ਦੇ ਨਾਲੋਂ ਜ਼ਿਆਦਾ ਵਧਿਆ। ਅਗਰ ਤੁਸੀਂ ਇੱਕ ਚੰਗੇ ਰਾਹ ਤੇ ਤੁਰੇ ਆ, ਫਿਰ ਤੁਹਾਡੇ ਉੱਤੇ ਕਿਸੇ ਤਰ੍ਹਾਂ ਦਾ ਸਤਾਓ ਆ ਰਿਹਾ ਆ, ਤਾਂ ਤੁਸੀਂ ਸੋਚੋ ਕਿ ਤੁਸੀਂ ਇੱਕ ਪੇਪਰ ਦੇ ਵਿੱਚ ਬੈਠੇ ਹੋਏ, ਇੱਕ ਇਮਤਿਹਾਨ ਦੇ ਵਿੱਚ ਬੈਠੇ ਹੋਏ ਆ, ਔਰ ਤੁਸੀਂ ਇਸ ਇਮਤਿਹਾਨ ਨੂੰ ਪਾਸ ਕਰਨਾ ਆ। ਸੰਤ ਪੌਲੁਸ ਦੇ ਵੱਲ ਨੂੰ ਆਪਾਂ ਦੇਖਦੇ ਆ ਤਾਂ ਸੰਤ ਪੌਲੁਸ ਕਿੰਨਾ ਪਹਿਲਾਂ ਪਹਿਲਾਂ ਉਹ ਕਲੀਸਿਆ ਨੂੰ ਸਤਾਇਆ ਕਰਦਾ ਸੀ, ਮਾਰਦਾ ਸੀਗਾ ਉਹ ਲੋਕਾਂ ਨੂੰ। ਪਰ ਜਦੋਂ ਪਰਮੇਸ਼ਵਰ ਨੇ ਉਹਦੀਆਂ ਆਤਮਿਕ ਅੱਖਾਂ ਨੂੰ ਖੋਲ੍ਹਿਆ ਤਾਂ ਵਚਨ ਦੇ ਵਿੱਚ ਦੇਖਦੇ ਆ ਨਿਊ ਟੈਸਟਾਮੈਂਟ ਦਾ 1/3 ਜਿਹੜਾ ਆ ਉਹ ਸੰਤ ਪੌਲੁਸ ਦੀ ਲਿਖਤ ਆ। ਔਰ ਫਿਰ ਉਹਨੇ ਖੂਬ ਸੇਵਕਾਈ ਦੇ ਕੰਮ ਜਿਹੜੇ ਆ ਉਹ ਕੀਤੇ, ਵੱਖ-ਵੱਖ ਕਲੀਸਿਆਵਾਂ ਦੇ ਵਿੱਚ ਜਾਣਾ, ਉਹਨਾਂ ਨੂੰ ਗਾਈਡ ਕਰਨਾ, ਉਹਨਾਂ ਦੀ ਕਰੈਕਸ਼ਨ ਕਰਨੀ, ਪਰਮੇਸ਼ਵਰ ਦੇ ਨਾਲ ਆਪਣੇ ਆਪ ਨੂੰ ਬਣਾ ਕੇ ਰੱਖਣਾ ਔਰ ਗੁਨਾਹ ਤੋਂ ਬਚ ਕੇ ਰਹਿਣਾ, ਉਹ ਸਾਰੀਆਂ ਚੀਜ਼ਾਂ ਦੇ ਵਿੱਚ ਸੰਤ ਪੌਲੁਸ ਬਣੇ ਰਹੇ। ਪਰ ਵਚਨ ਦੇ ਵਿੱਚ ਲਿਖਿਆ ਉਹ ਆਪਣੀ ਪ੍ਰਾਰਥਨਾ ਦੇ ਵਿੱਚ ਪ੍ਰਭੂ ਨੂੰ ਕਹਿੰਦੇ, ਇੱਕ ਕੰਡਾ ਮੇਰੇ ਚੁੱਭਦਾ ਰਹਿੰਦਾ ਆ। ਉਹਦੇ ਜੀਵਨ ਦੇ ਵਿੱਚ ਇੱਕ ਕਸ਼ਟ ਸੀਗਾ ਜਿਹੜਾ ਉਹਨੂੰ ਸਤਾਉਂਦਾ ਰਹਿੰਦਾ ਸੀ, ਪਰ ਇਸ ਕਰਕੇ ਉਹ ਨਿਰਾਸ਼ ਨਹੀਂ ਹੋਇਆ ਕਿ ਇਹ ਕੰਡਾ ਮੇਰੇ ਚੁੱਭਦਾ ਰਹਿੰਦਾ ਆ, ਮੈਂ ਤਾਂ ਪ੍ਰਭੂ ਤੇਰੇ ਇੰਨੇ ਕੰਮ ਕਰਦਾ, ਫਿਰ ਇਹ ਬਿਮਾਰੀ ਜਾਂ ਇਹ ਪਰੇਸ਼ਾਨੀ ਜਿਹੜੀ ਮੇਰੇ ਜੀਵਨ 'ਚ ਹੈ ਮੈਨੂੰ ਕਿਉਂ ਨਹੀਂ ਛੱਡ ਕੇ ਜਾਂਦੀ। ਉਹਨੇ ਗਿਲਾ ਨਹੀਂ ਕੀਤਾ, ਉਹ ਪ੍ਰਾਰਥਨਾ ਕਰਦਾ ਉਸ ਚੀਜ਼ ਦੇ ਬਾਰੇ ਵਿੱਚ। ਤਾਂ ਪਰਮੇਸ਼ਵਰ ਨੇ ਕੀ ਕਿਹਾ ਉਹਨੂੰ? ਕਹਿੰਦਾ ਮੇਰਾ ਫਜ਼ਲ ਹੀ ਤੇਰੇ ਲਈ ਕਾਫੀ ਹੈ, ਮੇਰੀ ਕਿਰਪਾ ਹੀ ਤੇਰੇ ਲਈ ਬਹੁਤ ਹੈ। ਤਾਂ ਜਦੋਂ ਅਸੀਂ ਆਤਮਿਕ ਤਰੱਕੀ ਕਰਦੇ ਹਾਂ, ਜਦੋਂ ਅਸੀਂ ਧਾਰਮਿਕਤਾ ਦੀ ਰਾਹ ਤੇ ਚੱਲਦੇ ਹਾਂ, ਤਾਂ ਸਾਡੇ ਜੀਵਨ ਦੇ ਵਿੱਚ ਕਸ਼ਟਾਂ ਦਾ ਆਉਣਾ ਲਾਜ਼ਮੀ ਆ।
ਇਸ ਲਈ ਸਾਨੂੰ ਚੈੱਕ ਕਰਨ ਦੀ ਜ਼ਰੂਰਤ ਆ। ਅਗਰ ਤਾਂ ਜਿਹੜੇ ਦੁੱਖ, ਪਰੇਸ਼ਾਨੀਆਂ, ਬਿਮਾਰੀਆਂ ਆ, ਉਹ ਪਾਪ ਦਾ ਕਰਕੇ ਆ ਰਹੀਆਂ ਆ, ਤਾਂ ਆਪਣੇ ਪਾਪਾਂ ਦੀ ਮਾਫੀ ਮੰਗੋ ਔਰ ਪਾਪ ਤੋਂ ਪਾਸੇ ਹੋ ਜਾਵੋ। ਅਗਰ ਸ਼ੈਤਾਨ ਦਾ ਕਰਕੇ ਆ ਰਹੀਆਂ ਆ, ਤਾਂ ਆਪਣੇ ਆਗੂਆਂ ਦੇ ਕੋਲ ਜਾਓ, ਚਰਚ ਦੇ ਐਲਡਰਸ ਦੇ ਕੋਲ ਜਾਓ। ਸ਼ੈਤਾਨ ਦੇ ਨਿਕਲ ਜਾਣ ਦੀ ਜਿਹੜੀ ਪ੍ਰਾਰਥਨਾ ਆ, ਉਹ ਕਰਨੀ ਸਿੱਖੋ ਔਰ ਆਗੂਆਂ ਕੋਲੋਂ ਪ੍ਰਾਰਥਨਾ ਕਰਵਾਓ ਔਰ ਵਚਨ ਪੜ੍ਹਨਾ ਸ਼ੁਰੂ ਕਰੋ, ਤੇ ਫਿਰ ਉਹ ਦੁਸ਼ਟ ਆਤਮਾ ਤੁਹਾਡੇ ਜੀਵਨ ਚੋਂ ਨਿਕਲ ਜਾਊਗਾ, ਤਦ ਵੀ ਤੁਸੀਂ ਤੰਦਰੁਸਤ ਤੇ ਖੁਸ਼ਹਾਲ ਹੋ ਜਾਓਗੇ। ਔਰ ਜੇਕਰ ਉਹ ਆਤਮਿਕ ਤਰੱਕੀ ਦੇ ਵੇਲੇ ਇੱਕ ਸਪਿਰਚੁਅਲ ਵਾਰਫੇਅਰ ਜਿਹਨੂੰ ਕਹਿੰਦੇ, ਆਤਮਿਕ ਯੁੱਧ, ਅਗਰ ਉਹ ਆਤਮਿਕ ਯੁੱਧ ਦਾ ਹਿੱਸਾ ਆ, ਤਾਂ ਫਿਰ ਆਤਮਿਕ ਲੜਾਈ ਪਰਮੇਸ਼ਰ ਦੇ ਠਹਿਰਾਏ ਹੋਏ ਸ਼ਸਤਰਾਂ ਵਸਤਰਾਂ ਦੇ ਨਾਲ ਚੰਗੇ ਤਰੀਕੇ ਦੇ ਨਾਲ ਲੜੋ। ਉਹਨਾਂ ਸ਼ਸਤਰਾਂ ਵਸਤਰਾਂ ਨੂੰ ਪਾ ਕੇ ਲੜੋ, ਤਾਂ ਜੋ ਵੈਰੀ ਦੇ ਹਥਿਆਰ ਜਿਹੜੇ ਤੁਹਾਡੇ ਵਿਰੁੱਧ ਆ, ਉਹ ਨਿਕੰਮੇ ਹੋ ਜਾਣ ਪ੍ਰਭੂ ਯਿਸੂ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ।